ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Nangal ਤੋਂ ਸ਼੍ਰੀ anandpursahib ਮੁੱਖ ਮਾਰਗ ਉੱਤੇ ਗੰਗੂਵਾਲ ਦੇ ਲਾਗੇ ਇੱਕ ਭਰਿਆ ਹੋਇਆ ਓਵਰਲੋਡ ਟਿੱਪਰ ਪਲਟ ਗਿਆ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਹਿਮਾਚਲ ਨੰਬਰ ਟਿੱਪਰ nangal ਤੋਂ ਸ਼੍ਰੀ anandpursahib ਵੱਲ ਨੂੰ ਜਾ ਰਿਹਾ ਸੀ ਤਾਂ ਜਿਵੇਂ ਹੀ ਗੰਗੂਵਾਲ ਵਿਖੇ ਪਹੁੰਚਦਾ ਹੈ ਤਾਂ ਟਿੱਪਰ ਰੋਡ ਉੱਤੇ ਪਲਟ ਜਾਂਦਾ ਹੈ ਤੇ ਟਿੱਪਰ ਦੇ ਵਿੱਚ ਭਰੀ ਹੋਈ ਬਜਰੀ ਖਿਲਰ ਜਾਂਦੀ ਹੈ। ਭਾਵੇਂ ਇਸ ਸੜਕ ਹਾਦਸੇ ਦੇ ਵਿੱਚ ਕਿਸੇ ਨੂੰ ਸੱਟ ਚੋਟ ਨਹੀਂ ਲੱਗੀ, ਪਰ ਸੜਕਾਂ ਉੱਤੇ ਲਗਾਤਾਰ ਦੌੜ ਰਹੇ ਓਵਰਲੋਡ ਟਿੱਪਰ ਅਕਸਰ ਹੀ ਹਾਦਸਿਆਂ ਦਾ ਕਾਰਨ ਬਣਦੇ ਹਨ। ਅੱਜ ਸਵੇਰੇ ਹੀ ਅਸੀਂ ਇੱਕ ਵੀਡੀਓ ਵਿਖਾਈ ਸੀ, ਜਿਸ ਦੇ ਵਿੱਚ ਅਸੀਂ ਦੱਸਿਆ ਸੀ ਕਿ ਸ਼੍ਰੀ anandpursahib ਦੇ ਵਿੱਚ ਓਵਰਲੋਡ ਟਿੱਪਰ ਕਿਵੇਂ ਆਪਣਾ ਤਾਂਡਵ ਮਚਾ ਰਹੇ ਹਨ ਤੇ ਕਿਸੇ ਵੱਡੇ ਹਾਦਸੇ ਵੱਲ ਇਸ਼ਾਰਾ ਕਰ ਰਹੇ ਹਨ, ਪਰੰਤੂ ਇਹਨਾਂ ਓਵਰਲੋਡ ਟਿੱਪਰਾਂ ਨੂੰ ਰੋਕਣ ਵਾਲਾ, ਪੁੱਛਣ ਵਾਲਾ ਕੋਈ ਵੀ ਨਹੀਂ ਹੈ। ਪਰ ਸੜਕਾਂ ਉੱਤੇ ਓਵਰਲੋਡ ਦੌੜ ਰਹੇ ਅਜਿਹੇ ਟਿੱਪਰ ਸਰਕਾਰ, police ਅਤੇ ਪ੍ਰਸ਼ਾਸਨ ਨੂੰ ਕਿਉਂ ਵਿਖਾਈ ਨਹੀਂ ਦਿੰਦੇ? ਇਹ ਸਾਰੀ ਗੱਲਬਾਤ ਲੋਕ ਜ਼ਰੂਰ ਸਮਝਦੇ ਨੇ, ਪਰ ਉਹਨਾਂ ਦੀ ਕੋਈ ਸੁਣਦਾ ਨਹੀਂ ਹੈ। ਭਾਵੇਂ ਤੁਸੀਂ ਸ਼੍ਰੀ anandpursahib ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਲੋਕਾਂ ਦੇ ਚਲਾਨ ਕੱਟਦੇ ਹੋਏ police ਮੁਲਾਜ਼ਮ ਵੇਖ ਸਕਦੇ ਹੋ, ਪਰ ਇਹਨਾਂ ਓਵਰਲੋਡ ਟਿੱਪਰਾਂ ਤੇ ਟਰਾਲਿਆਂ ਨੂੰ ਰੋਕ ਕੇ ਪੁੱਛਣ ਵਾਲਾ ਕੋਈ ਵੀ police ਮੁਲਾਜ਼ਮ ਤੁਹਾਨੂੰ ਸੜਕ ਉੱਤੇ ਇਹਨਾਂ ਟਿੱਪਰਾਂ ਨੂੰ ਰੋਕਦਾ ਹੋਇਆ ਵਿਖਾਈ ਨਹੀਂ ਦੇਵੇਗਾ, ਜਿਸ ਦੇ ਚੱਲਦੇ ਹੋਏ ਕਿਤੇ ਨਾ ਕਿਤੇ police ਪ੍ਰਸ਼ਾਸਨ ਦੀ ਕਾਰਜ ਪ੍ਰਣਾਲੀ ਉੱਤੇ ਵੀ ਪ੍ਰਸ਼ਨ ਚਿੰਨ੍ਹ ਲੱਗ ਜਾਂਦੇ ਹਨ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ punjab police ਵੱਲੋਂ ਓਵਰਲੋਡ ਟਿੱਪਰਾਂ ਦੇ ਖਿਲਾਫ ਕੋਈ ਖਾਸ ਮੁਹਿੰਮ ਚਲਾਈ ਜਾਂਦੀ ਹੈ ਜਾਂ ਫਿਰ ਮੌਤ ਦਾ ਤਾਂਡਵ ਕਰਦੇ ਹੋਏ ਅਜਿਹੇ ਓਵਰਲੋਡ ਟਿੱਪਰ ਸੜਕਾਂ ਉੱਤੇ ਭੱਜਦੇ ਰਹਿਣਗੇ। ਸ਼੍ਰੀ anandpursahib ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।